ਤੈਨੂੰ ਫੜ ਗਿਆ, ਬਸ ਛੱਡ ਦੇ, ਛੱਡ ਦੇ, ਛੱਡ ਦੇ, ਗਲਤੀ ਕਰ ਗਿਆ। ਕੱਲ੍ਹ ਵੀ ਜ਼ਿਆਦੇ ਸੀ, ਕਈਆਂ ਦਿਨਾਂ ਤੋਂ ਤੁਰਿਆ ਆਉਂਦਾ। ਇਹ ਪ੍ਰਕਿਰਤੀ ਦਾ ਕਲੋਲ ਆ, ਇਹ ਚੱਲਦਾ ਹੀ ਰਹਿਣਾ ਹੈ, ਠੀਕ ਹੈ, ਔਰ ਲੰਘ ਜਾਣੀ ਹੈ, ਇਹ ਸਦਾ ਨਹੀਂ ਰਹਿਣੀ। ਇੱਕ ਦਿਨ, ਦੋ ਦਿਨ, ਤਿੰਨ ਦਿਨ, ਹੋਰ ਚਾਰ, ਤਕਰੀਬਨ ਤਕਰੀਬਨ ਸਾਰਾ ਹਿੱਸਾ ਗਰਮੀ ਦਾ ਲੰਘ ਹੀ ਚੁੱਕਿਆ, ਥੋੜ੍ਹਾ ਰਹਿ ਗਿਆ। ਤੇ ਡਟੇ ਰਹਿਣਾ, ਕੋਈ ਪਰਵਾਹ ਨਹੀਂ। ਗਰਮੀ ਦੇ ਵਿੱਚ ਵੀ ਪ੍ਰੈਕਟਿਸ ਵੱਧ ਲੱਗਦੀ ਹੈ, ਠੀਕ ਹੈ। ਕੱਲ੍ਹ ਮੈਂ ਤਾਂ 400 ਛਪਾਟਾ ਇਕੱਠਾ ਲਾਇਆ, ਤੁਹਾਨੂੰ ਪਤਾ ਲੱਗ ਜੇ ਵੀ ਲੱਗਦਾ ਹੈ, ਇਹ ਸਾਰਾ ਕੁਝ ਹੁੰਦਾ ਹੈ, ਸਮਝਦੇ ਆ ਨਾ? ਕੋਈ ਅਸਰ ਨਹੀਂ ਜੇ ਮਨ ਕਰੜਾ ਤਾਂ। ਜੇ ਮਨ ਨਾ ਕਰੜਾ ਫਿਰ ਗਰਮੀ ਲਾਜ਼ਮੀ ਮੰਨਦੀ ਹੈ, ਠੀਕ ਹੈ। ਇਹ ਹੁੰਦੀ ਹੈ, ਬਹੁਤ ਚਿਰ ਪਹਿਲਾਂ ਤੋਂ ਆਈ। ਇੱਕ ਐਗਜ਼ਾਮਪਲ ਸੀ, ਭਾਦੋਂ ਦੇ ਮਹੀਨੇ ਜੱਟ ਸਾਧ ਹੋ ਗਿਆ। ਇਹ ਐਗਜ਼ਾਮਪਲ ਹੈ, ਬਹੁਤ ਚਿਰ ਪਹਿਲਾਂ ਦੀ ਹੈ, ਇਹ ਸਾਡੀਆਂ ਉਮਰਾਂ ਤੋਂ ਵੀ ਪਹਿਲਾਂ ਦੀ ਬਣੀ ਹੋਈ ਹੈ। ਇਹਦਾ ਮਤਲਬ ਗਰਮੀ ਸੀਗੀ ਉਦੋਂ। ਜੱਟ ਸਾਧ ਹੋਣ ਦਾ ਮਤਲਬ ਸੀ ਕਿ ਮੱਕੀ ਘੁੱਟਦਾ ਘੁੱਟਦਾ, ਇਹਦਾ ਮਤਲਬ ਗਰਮੀ ਸੀਗੀ। ਸਿਰਫ ਕੀ ਹੋਇਆ, ਸੋਹਲ ਜ਼ਿਆਦੇ ਹੋ ਗਏ। ਹੁਣ ਆਪਾਂ ਦਿਨੋਂ ਦਿਨ ਆਪਾਂ ਸੋਹਲ ਦੇ ਵਿੱਚ ਹੁੰਦੇ ਜਾਂਦੇ। ਜਦੋਂ ਕਿਸੇ ਨੂੰ ਦੱਸੀਦਾ ਵੀ ਅਸੀਂ ਇੰਨੀ ਪ੍ਰੈਕਟਿਸ ਲਾ ਦਿੰਦੇ ਗਰਮੀ 'ਚ, ਉਹ ਕਹਿੰਦਾ ਯਾਰ ਤੁਰਿਆ ਤਾਂ ਊਂ ਨਹੀਂ ਜਾਂਦਾ, ਤੁਸੀਂ ਪ੍ਰੈਕਟਿਸ ਦੀ ਗੱਲ ਕਰਦੇ। ਸਮਝਦੇ ਆ ਨਾ? ਕਿਉਂਕਿ ਇਨਸਾਨ ਸੋਹਲ ਵਾਲਾ ਹੋ ਗਿਆ। ਤੇ ਇਹ ਸੋਹਲਪੁਣਾ ਜਿਹੜਾ, ਇਹ ਤੁਹਾਡੀ ਏਜ ਵੀ ਘਟਾਉਂਦਾ ਹੈ। ਇਹ ਸੋਹਲਪੁਣਾ ਜਿਹੜਾ ਤੁਹਾਡਾ ਨੁਕਸਾਨ ਵੀ ਬਹੁਤ ਵੱਡਾ ਕਰਦਾ ਹੈ। ਅਗਰ ਤੁਸੀਂ ਗਰਮੀ ਝੱਲਣ ਜਾਣਦੇ ਆ, ਤੁਸੀਂ ਗਰਮੀ ਦੇ ਵਿੱਚ ਰਹਿੰਦੇ ਆ, ਕੋਈ ਗੱਲ ਨਹੀਂ, ਜੋ ਕੁਦਰਤ ਦਾ ਸਿਧਾਂਤ ਆ ਉਹ ਚੱਲੀ ਜਾਣਾ, ਸਮਝ? ਨਾ ਇਹ ਵਧਣਾ ਨਾ ਘਟਣਾ, ਐਂ ਚੱਲੀ ਤੁਰਿਆ ਆਉਂਦਾ ਜੁੱਗਾਂ ਜੁੱਗਾਂ ਤੋਂ, ਠੀਕ ਹੈ। ਪਰ ਤੁਹਾਡੇ 'ਚ ਕਮੀਆਂ ਜਦੋਂ ਆ ਜਾਂਦੀਆਂ, ਆਪਣੀ ਸਮਝ 'ਚ ਕਮੀਆਂ ਆ ਜਾਂਦੀਆਂ ਵੀ ਮੈਂ ਏਸੀ ਲਵਾਉਣਾ, ਮੈਂ ਲਾਈਟ ਆ ਗਈ ਤਾਂ ਸੌਂਗਾ, ਨਹੀਂ ਤਾਂ ਸੌਣਾ ਹੀ ਨਹੀਂਗਾ, ਠੀਕ ਹੈ, ਉੱਥੇ ਮਾਰ ਖਾਂਦੇ ਆ। ਕਈ ਵਾਰੀ ਲਾਈਟ 2 ਦਿਨ ਨਹੀਂ ਆਉਂਦੀ, ਕੱਟਿਆ ਕਰੋ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਆਦੀ ਬਣਾਓ ਵੀ 2 ਦਿਨ ਏਸੀ ਚੋਂ ਬਾਹਰ ਹੀ ਪੈਣਾ ਯਾਰ, ਤੇ ਪੈਣ ਲੱਗ ਜਾਓਗੇ ਤੁਸੀਂ, ਸਮਝਦੇ? ਪਾਣੀ ਭਰਿਆ ਗਿਆ ਨਹੀਂ ਤੇ ਜੇ ਦੂਰੋਂ ਬਾਲਟੀਆਂ ਨਾਲ ਲਿਆਉਣਾ ਪੈਂਦਾ ਤੇ ਕੋਸ਼ਿਸ਼ ਕਰਿਆ ਕਰੋ ਲਿਆਵਾਂਗੇ, ਘਾਬਰਿਆ ਨਾ ਕਰੋ। ਤੇ ਜਦੋਂ ਲਾਈਟ ਜਾਂਦੀ ਹੈ ਤੇ ਉਦੋਂ ਅੱਧੇ ਤਾਂ ਗਾਲਾਂ ਕੱਢਦੇ ਹੋਣਗੇ ਵੀ ਯਾਰ ਆਹ ਗੱਲ ਕੀ ਹੋ ਗਈ, ਠੀਕ ਹੈ। ਘਾਬਰਨਾ ਨਹੀਂ। ਜੇਕਰ ਤੁਸੀਂ ਇਦਾਂ ਦੀ ਸੋਚ ਰੱਖਦੇ ਆ ਤਾਂ ਫਿਰ ਤੰਗੀ ਨਹੀਂ ਆਉਂਦੀ। ਤੇ ਜੇ ਤੁਸੀਂ ਰੱਖਦੇ ਆ ਵੀ ਨਹੀਂ ਮੈਨੂੰ ਚੱਤੋ ਪਰ ਏਸੀ ਚਾਹੀਦਾ ਯਾਰ, ਗਰਮੀ ਬਹੁਤ ਜ਼ਿਆਦਾ ਹੋ ਗਈ, ਤੇ ਫਿਰ ਗੜਬੜ ਹੈਗੀ ਹੈ, ਸਮਝਦੇ ਆ ਨਾ? ਤੇ ਪਲੇਅਰ ਬਣਨ 'ਚ ਵੀ ਆਪਾਂ ਨੂੰ ਗਰਮੀ ਬਹੁਤ ਵਧੀਆ ਹੈ, ਪਲੇਅਰ ਬਣਾਉਣ ਦੇ ਵਿੱਚ ਗਰਮੀ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਵਧੀਆ ਹੈ ਗਰਮੀ, ਕਿਉਂਕਿ ਪ੍ਰੈਕਟਿਸ ਲੱਗਦੀ ਹੈ ਗਰਮੀ ਦੇ ਵਿੱਚ, ਇਨਸਾਨ ਜ਼ਿਆਦਾ ਸਖਤ ਹੁੰਦਾ ਅੰਦਰੋਂ ਗਰਮੀ ਦੇ ਵਿੱਚ, ਸਮਝਦੇ ਆ ਨਾ? ਤਾਂ ਮੈਂ ਕੱਲ੍ਹ 400 ਛਪਾਟਾ ਤੁਹਾਨੂੰ ਇਕੱਠਾ ਲਾ ਕੇ ਦਿਖਾਇਆ ਹੈ। ਮੈਂ ਮੰਨਦਾ ਇਹ ਔਖਾ ਹੈ, ਪਰ ਇਹ ਚੀਜ਼ ਦੇ ਨਾਲ ਹੀ ਬਣਨਾ ਸਾਰਾ ਕੁਝ। ਜਦੋਂ ਇੱਥੇ ਲੱਗੀ ਇਸ ਗਰਮੀ ਦੇ ਵਿੱਚ ਪ੍ਰੈਕਟਿਸ, ਫਿਰ ਜਾ ਕੇ ਮਤਲਬ ਜਿਹੜਾ ਸਰੀਰ ਦੇ ਸੈੱਲ ਟੁੱਟਦੇ ਆ ਤੇ ਮਗਰੋਂ ਬਣਤਰ ਬਣਦੀ ਉਹਨਾਂ ਦੀ, ਫਿਰ ਉਹ ਪਾਵਰਫੁੱਲ ਬਣਦੇ ਆ। ਜਿੰਨੇ ਬਣਦੇ ਤੁਰੇ ਆਉਂਦੇ ਆ ਪਾਵਰਫੁੱਲ, ਉਹ ਠਾਹ ਨੂੰ ਨਹੀਂ ਆਉਂਦੇ, ਉਹ ਤਾਂਹ ਨੂੰ ਜਾਂਦੇ ਆ। ਤੇ ਜਿੰਨੇ ਬਣਦੇ ਆ ਪਾਵਰਫੁੱਲ ਬਣਦੇ ਆ, ਉਦੋਂ ਬਾਅਦ ਚ ਡਟਦੇ ਆ। ਇਹ ਮੇਰਾ ਪ੍ਰੈਕਟੀਕਲ ਕਹਿੰਦਾ, ਸਮਝਦੇ ਆ? ਮੈਂ ਧੁੱਪੇ ਲਾਈ ਕਰਕੇ ਗਰਮੀਆਂ ਦੇ ਵਿੱਚ ਲਾਈ ਕਰਕੇ ਤੇ ਮੈਂ ਝੱਲ ਜਾਂਦਾ, ਇੰਨੀ ਗਰਮੀ ਦੇ ਵਿੱਚ ਲਾ ਜਾਂਦਾ। ਤੇ ਨਹੀਂ ਤਾਂ ਆਮ ਮੇਰੇ ਵਾਲੀ ਏਜ 'ਚ ਆ ਕੇ ਉਹ ਕਹਿੰਦਾ 400 ਛਪਾਟੇ ਦੀ ਕਿੱਥੇ ਗੱਲ ਕਰਦਾ, 100 ਵੀ ਨਹੀਂ ਲੱਗਣਾ, ਇੰਨੀ ਗਰਮੀ 'ਚ ਔਖਾ ਹੈ ਇਹ ਚੀਜ਼ਾਂ। ਅਗਰ ਤੁਹਾਨੂੰ ਇਹ ਚੀਜ਼ਾਂ ਤੁਸੀਂ ਸਮਝ ਗਏ ਦਿਮਾਗੋਂ, ਤੁਸੀਂ ਮਹਿਸੂਸ ਕਰਨ ਲੱਗ ਗਏ, ਤੇ ਫਿਰ ਸਰੀਰ ਬਹੁਤ ਸਖਤ ਹੋ ਜਾਊਗਾ, ਬਹੁਤ ਜ਼ਿਆਦਾ ਸਖਤ ਹੋ ਜਾਊਗਾ। ਤੇ ਸਖਤ ਹੀ ਚਾਹੀਦਾ ਕਬੱਡੀ 'ਚ ਆਪਾਂ ਨੂੰ, ਸਖਤ ਚਾਹੀਦਾ, ਹਿੰਮਤ ਕਰਨ ਦੀ ਲੋੜ ਹੈ। ਸੋ ਸੱਚੇ ਪਾਤਸ਼ਾਹ ਕਰੇ ਤੁਸੀਂ ਸਾਰੇ ਜਾਣੀ ਕਿ ਜਿਵੇਂ ਪਲੇਅਰ ਬਣ ਜਾਓ ਵਧੀਆ। ਆਪਣੇ ਕੋਲੇ ਸਮਾਂ ਬਹੁਤ ਥੋੜਾ ਰਹਿ ਗਿਆ, ਮਹੀਨੇ ਤੋਂ ਉੱਤੇ ਲੰਘ ਗਿਆ, ਛੁੱਟੀਆਂ ਆ ਜਾਣੀਆਂ, 4 ਛੁੱਟੀਆਂ ਆ ਜਾਂਦੀਆਂ ਮਹੀਨੇ 'ਚ, ਠੀਕ ਹੈ। ਗਿਣਤੀ ਦੇ ਦਿਨ ਆ ਸਾਰੇ ਜਿਹੜੇ ਲਾਉਣ ਵਾਲੇ ਆ, 22, 20 ਦਿਨ, 25 ਦਿਨ ਗਿਣਤੀ ਦੇ ਆ। ਉਹਦੇ ਚੋਂ ਜਿਹੜਾ ਹੁਣ ਮੌਸਮ ਦੱਸ ਰਿਹਾ ਲਾਜ਼ਮੀ ਬੱਦਲ ਆਊਗਾ, 2 ਦਿਨਾਂ 'ਚ ਆ ਜੇ, 1 ਦਿਨ 'ਚ ਆ ਜੇ, 3 ਦਿਨਾਂ 'ਚ, ਬੱਦਲ ਦੇ ਵਿੱਚ ਘੜਿਆਲ ਪੈਂਦੀ ਹੈ, ਠੀਕ ਹੈ। ਕੋਸ਼ਿਸ਼ ਤਾਂ ਕਰਾਂਗੇ ਆਪਾਂ ਬੱਦਲ ਦੇ ਵਿੱਚ ਹੀ ਲਾਉਣ ਦੀ, ਪਰ ਬੱਦਲ ਦੇ ਵਿੱਚ ਮੈਨੂੰ ਸ਼ੱਕ ਪੈਂਦੀ ਆ ਵੀ ਤੁਹਾਡੇ ਚੋਂ ਅੱਧਾ ਹਿੱਸਾ ਹੀ ਰਹਿ ਜਾਂਦਾ, ਦੂਜੇ ਬੰਦੇ ਟਾਲਾ ਮਾਰ ਜਾਂਦੇ ਵੀ ਹੁਣ ਤਾਂ ਗਿੱਲਾ ਗਰਾਊਂਡ ਹੋ ਗਿਆ, ਹੁਣ ਕੀ ਕਰਨਾ ਉੱਥੇ ਜਾ ਕੇ, ਸਮਝਦੇ ਆ ਨਾ। ਬਾਈ ਚਾਂਸ ਬੱਦਲ ਆਉਂਦਾ ਹੈ, ਤੁਸੀਂ ਰੁਕਣਾ ਨਹੀਂਗਾ, ਪ੍ਰੈਕਟਿਸ ਲੱਗੂਗੀ, ਪ੍ਰੈਕਟਿਸ ਲਾਵਾਂਗੇ, ਚਾਹੇ ਮੀਂਹ ਪੈਂਦੇ ਦੇ ਵਿੱਚ ਹੀ ਕਿਉਂ ਨਾ ਛਪਾਟੇ ਲਾਉਣੇ ਪੈਣ, ਠੀਕ ਹੈ, ਮੀਂਹ ਪੈਂਦੇ ਦੇ ਵਿੱਚ ਹੀ ਨਾ ਘਣ ਲਾਉਣੇ ਪੈਣ, ਜੋ ਚੀਜ਼ ਹੋਵੇ ਕਰਾਂਗੇ, ਠੀਕ ਹੈ। ਪਰ ਤੁਸੀਂ ਰੁਕਣਾ ਨਹੀਂ ਵੀ ਮੀਂਹ ਪੈ ਗਿਆ ਤੇ ਅੱਜ ਲੱਗਣੀ ਨਹੀਂ ਪ੍ਰੈਕਟਿਸ, ਭੁਲੇਖਾ ਹੀ ਕੱਢ ਦਿਓ ਮਨ ਚੋਂ। ਆਉਣਾ ਹੈ ਤੁਸੀਂ, ਰੋਡ ਬਣੇ ਆ, ਮੋਟਰਸਾਈਕਲ ਹੈਗੇ ਆ, ਠੀਕ ਹੈ, ਆਉਣਾ ਹੈ, ਕੋਸ਼ਿਸ਼ ਕਰਨੀ ਹੈ, ਜਿੰਨਾ ਜਿੰਨਾ ਮਰਜ਼ੀ ਬੱਦਲ ਪੈ ਜੇ, ਗਰਾਊਂਡ ਦੀ ਹਾਜ਼ਰੀ ਪੱਕੀ ਹੈ। ਪ੍ਰੈਕਟਿਸ ਘੱਟ ਲੱਗ ਜੇ, ਵੱਧ ਲੱਗ ਜੇ, ਨਿਹਚਾ ਜਿਹੜੀ ਮਨ ਦੀ, ਗਰਾਊਂਡ ਦੀ ਮਤਲਬ ਹਾਜ਼ਰੀ ਹੈ, ਇਹ ਵੀ ਬਣਾਉਂਦੀ ਆ ਇਨਸਾਨ ਨੂੰ। ਤੇ ਜਦੋਂ ਨਿਹਚਾ ਟੁੱਟਦੀ ਹੈ ਗਰਾਊਂਡ ਦੀ, ਤੇ ਫਿਰ 4 ਦਿਨ ਛੁੱਟੀਆਂ ਵੱਜਦੀਆਂ, 4 ਦਿਨ ਮਹੀਨੇ 'ਚ ਉੱਦਾਂ ਛੁੱਟੀਆਂ ਹੋ ਗਈਆਂ ਸੰਡੇ ਦੀਆਂ, ਠੀਕ ਹੈ, ਤੇ 4 ਦਿਨ ਉੱਦਾਂ ਫੜ ਵੱਜ ਗਈ, 8 ਦਿਨ ਗੈਪ ਪੈ ਗਿਆ। ਤੇ ਮਨ ਦੀ ਜਿਹੜੀ ਕਿਰਿਆ ਉਹ ਮਤਲਬ ਛੁੱਟੀਆਂ ਮਾਰਨ ਦੇ ਨਾਲ ਦੁਬਿਧਾ 'ਚ ਪੈ ਗਈ, ਦੁਬਿਧਾ 'ਚ ਪੈ ਗਈ। ਮਨ ਨੂੰ ਸਖਤ ਕਰਨਾ ਤੇ ਦ੍ਰਿੜਤਾ 'ਚ ਰੈਗੂਲਰ ਉਸ ਰੱਖਣ ਦੀ ਕੋਸ਼ਿਸ਼ ਕਰਨਾ। ਤੇ ਮੈਂ ਤਾਂ ਕਹੂੰਗਾ ਛੁੱਟੀ ਵਾਲੇ ਦਿਨ ਵੀ ਠੀਕ ਆ, ਇੱਥੋਂ ਛੁੱਟੀ ਹੈ, ਛੁੱਟੀ ਵਾਲੇ ਦਿਨ ਵੀ ਵਰਕ ਕੀਤਾ ਜਾਵੇ ਇੰਨੇ ਮਨ ਦੇ ਵਿੱਚ, ਕਿਉਂਕਿ ਮਾਸਪੇਸ਼ੀਆਂ ਆਪਣੇ ਮਨ ਨਾਲ ਜੁੜੀਆਂ ਹੈ। ਮਨ ਦੀ ਦ੍ਰਿੜਤਾ ਨਹੀਂ ਗੀ, 2 ਛੁੱਟੀਆਂ ਚਾਹੀਦੀਆਂ ਹੀ, ਉਹ ਕਹਿੰਦੇ ਪੱਕੀਆਂ ਰਿਲੈਕਸ ਹੋਣ ਨੂੰ 2 ਛੁੱਟੀਆਂ ਚਾਹੀਦੀਆਂ, ਪਰ ਮੇਰਾ ਪ੍ਰੈਕਟੀਕਲ ਕਹਿੰਦਾ ਕੋਈ ਵੀ ਛੁੱਟੀ ਨਹੀਂ ਚਾਹੀਦੀ, ਕੋਈ ਵੀ ਛੁੱਟੀ ਨਹੀਂ ਚਾਹੀਦੀ। ਇਹ ਤਾਂ ਐਵੇਂ ਆ ਵੀ ਚੱਲ ਕੋਈ ਨਾ ਯਾਰ ਅੱਜ ਫਰਲੋ ਮਾਰਦੇ, ਅੱਜ ਮਸਲ ਭੋਰਾ ਕਾਏ ਹੋ ਜਾਣਗੇ, ਡੱਕਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਮਸਲਾਂ ਨੂੰ, ਸਮਝਦੇ ਆ ਨਾ। ਇਹ ਤਾਂ ਬੰਦੇ ਦੀ ਘਾਲੋਂ ਆ। ਛੁੱਟੀ ਵਾਲੇ ਦਿਨ ਇੱਕ ਟਾਈਮ ਲਾ ਹੀ ਦਿਆ ਕਰੋ, ਤੇ ਮੈਂ ਤਾਂ ਕਹੂੰਗਾ ਦੂਜੇ ਦਿਨਾਂ ਨਾਲੋਂ ਵੱਧ ਲਾ ਦਿਆ ਕਰੋ। ਇੱਕ ਟਾਈਮ ਲਾਉਨੇ ਆ, 2 ਟਾਈਮ ਲਾਉਨੇ ਠੀਕ ਆ, ਇੱਕ ਦਿਨ ਵੱਧ ਲਾ ਲਿਆ ਕਰੋ, ਸਮਝਦੇ ਆ ਨਾ। ਜੇ ਹੈਵੀ ਚ ਉਤਰਨਾ, ਜਦੋਂ ਹੈਵੀ ਚ ਉਤਰੂਗੀ ਪ੍ਰੈਕਟਿਸ ਫਿਰ ਭਲਵਾਨ ਵੱਡੇ ਬਣਿਆ ਜਾਂਦਾ। ਜੇ ਹੈਵੀ ਚ ਨਾ ਉਤਰੇ ਤੇ ਫਿਰ 200 ਛਪਾਟੇ ਤੇ ਰਹਿ ਗਏ, ਫਿਰ ਵੱਡੇ ਭਲਵਾਨ ਦਾ ਨਾ ਮਨ ਦੇ ਵਿੱਚ ਰੱਖਿਆ ਕਰੋ। ਤੇ ਜਦੋਂ 2-3 ਹਜ਼ਾਰ ਸ਼ੋਲਡਰ ਝੱਲਣ ਲੱਗ ਗਏ ਮਤਲਬ ਛਪਾਟਾ, ਤੇ ਫਿਰ ਸਮਝ ਲਓ ਵੀ ਸੋਚ ਸਕਦੇ ਆ ਵੀ ਹੁਣ ਮੈਂ ਵੱਡੇ ਭਲਵਾਨ ਦੇ ਵਿੱਚ ਚਲਿਆ ਜਾਊਂਗਾ, ਹੁਣ ਉਮੀਦ ਹੈਗੀ ਆ।
ਉਮੀਦ ਹੈਗੀ ਆ ਮੈਨੂੰ ਕਿ ਮੈਂ ਵੱਡੇ ਭਲਵਾਨ ਤੱਕ ਚਲਿਆ ਜਾਊਂਗਾ, ਸਮਝਦੇ ਆ ਨਾ? ਆਸ ਨਹੀਂ ਤਾਂ ਮਨ ਖਾਬ ਵੀ ਮਤਲਬ ਖਾਬ ਲੈਂਦਾ ਹੈ, ਤੇ ਖਾਬ ਪੂਰੇ ਕਰਨ ਨੂੰ, ਸੁਪਨੇ ਪੂਰੇ ਕਰਨ ਨੂੰ ਮਟੀਰੀਅਲ ਕਿਹੜਾ ਲੱਗਦਾ ਹੈ? ਠੀਕ ਆ, ਹੱਸਣਾ ਨਹੀਂ ਪੁੱਤ। ਜੇਕਰ ਹੱਸਦੇ ਆ ਤਾਂ ਫਿਰ ਸੀਰੀਅਸ ਨਹੀਂ ਗੇ। ਤੁਸੀਂ ਹੱਸਦੇ ਆ, ਸੀਰੀਅਸ ਨਹੀਂ ਗੇ। ਬੋਲਦੇ ਆ, ਸੀਰੀਅਸ ਨਹੀਂ ਗੇ। ਤੇ ਜਿੰਨਾ ਚਿਰ ਸੀਰੀਅਸ ਨਹੀਂ ਹੁੰਦਾ ਮਾਈਂਡ, ਬੈਲੈਂਸ ਨਹੀਂ ਹੁੰਦਾ, ਮਤਲਬ ਸੈਟਿੰਗ ਨਹੀਂ ਹੁੰਦੀ ਮਾਈਂਡ ਦੀ, ਓਨਾ ਚਿਰ ਇਹ ਫੜਦਾ ਨਹੀਂ ਗੱਲ ਨੂੰ, ਹਾਸੇ 'ਚ ਹੀ ਕੱਢ ਦਿੰਦਾ। ਸੀਰੀਅਸ ਲੈਂਦਾ ਹੀ ਨਹੀਂਗਾ ਵੀ ਇਹ ਬੋਲੀ ਜਾਂਦਾ ਕੋਚ ਸਾਹਿਬ ਤਾਂ ਠੀਕ ਆ, ਲਾਗੂ ਕਰਨਾ ਹੀ ਨਹੀਂ। ਕੱਲਾ ਸੁਣ ਲਿਆ, ਪਹਿਲੀ ਗੱਲ ਤਾਂ ਸੁਣਦਾ ਨਹੀਂ ਟਿਕਾ ਕੇ, ਠੀਕ ਹੈ। ਜਦੋਂ ਸੁਣਦਾ ਹੈ ਤੇ ਫਿਰ ਇਹ ਲਾਗੂ ਨਹੀਂ ਕਰਦਾ, ਸਮਝਦੇ ਆ ਨਾ? ਤੇ ਜਿੰਨਾ ਚਿਰ ਤੁਸੀਂ ਲਾਗੂ ਨਹੀਂ ਕਰਦੇ, ਓਨਾ ਚਿਰ ਹੈਵੀ ਦੇ ਵਿੱਚ ਨਹੀਂ ਆਇਆ ਜਾਂਦਾ, ਸਮਝਦੇ ਆ ਨਾ? ਡਰਾਉਂਦੀ ਆ ਪ੍ਰੈਕਟਿਸ। ਜਿਵੇਂ ਪਰਸੋਂ ਸਪ੍ਰਿੰਟਾਂ, ਮੈਂ ਪਰਸੋਂ ਮੈਂ ਦੇਖਿਆ ਸੀ ਵੀ ਪਹਿਲਾਂ ਖਿੱਚ ਕੇ ਸਪ੍ਰਿੰਟ ਨਹੀਂ ਲੱਗਦੀ, ਬੰਦੇ ਲੀਚੜ ਹੈ। ਤੇ ਮੈਂ ਕੀ ਬੋਲਿਆ ਸੀ, ਮੈਨੂੰ ਪਤਾ ਸੀ ਇਸਦਾ, ਮੇਰੇ ਕੋਲ ਤਜਰਬਾ ਕਰਕੇ। ਮੈਂ ਕਿਹਾ ਫੁੱਲ ਪ੍ਰੈਕਟਿਸ ਲਾ ਦੇਣੀ, ਫੁੱਲ ਸਪ੍ਰਿੰਟ ਲਾ ਦੇਣੀ ਵਾਰਮ ਅਪ ਦੇ ਵਿੱਚ, ਪੂਰੇ ਗੇੜੇ ਭੱਜ ਕੇ ਕੱਢ ਦੇਣੇ। ਮਸਲ ਖਿੱਚਿਆ ਗਿਆ, ਇਹਦਾ ਇਲਾਜ ਹੈਗਾ। ਪੇਟ ਖਿੱਚਿਆ ਗਿਆ, ਇਲਾਜ ਹੈਗਾ। ਥੱਕ ਗਏ ਆ, ਇਲਾਜ ਹੈਗਾ, ਰਾਈਟ, ਇਲਾਜ ਹੈਗਾ। ਮਨ ਲੀਚੜ ਹੋ ਗਿਆ, ਮਨ ਲੀਚੜ ਹੈ ਵੀ ਕੋਚ ਸਾਹਿਬ ਕਰੇ ਕਹਿੰਦੇ ਆ ਵੀ ਮੈਂ ਪਹਿਲੀਆਂ ਸਪ੍ਰਿੰਟਾਂ ਤਿੰਨ ਨਾ ਰਹਿਣ ਦਿਓ, ਮਾੜਾ ਜਿਹਾ ਕਰ ਲਓ। ਜਿਹੜੇ ਪਹਿਲੇ ਗੇੜੇ ਉਹ ਤਾਂ ਉਦਾਂ ਹੀ ਆ ਚੱਲਦਾ। ਮਨ ਲੀਚੜ ਹੋ ਗਿਆ, ਠੀਕ ਹੈ, ਇਹਦਾ ਇਲਾਜ ਹੈ ਨਹੀਂਗਾ, ਇਲਾਜ ਹੈ ਨਹੀਂਗਾ। ਜ਼ੋਰ ਦੀ ਪ੍ਰੈਕਟਿਸ ਲਾਈ, ਥੱਕ ਗਿਆ ਬੰਦਾ, ਅੰਤੜੀਆਂ ਨੂੰ ਸੋਜ ਆ ਗਈ, ਇਹਦਾ ਇਲਾਜ ਹੈਗਾ, ਹੈਗਾ ਇਲਾਜ। ਜ਼ੋਰ ਪ੍ਰੈਕਟਿਸ ਲਾਈ, ਮਸਲ ਖਿੱਚਿਆ ਗਿਆ, ਥੱਕ ਗਏ ਆ, ਇਲਾਜ ਹੈਗਾ। ਕਿਵੇਂ ਦਾ ਇਲਾਜ ਹੈਗਾ? ਮਸਲ ਦਾ ਇਲਾਜ ਹੈਗਾ, ਰਾਈਟ, ਪੇਟ ਦੇ ਅੰਤੜੀਆਂ ਦਾ ਇਲਾਜ ਹੈਗਾ, ਇਹ ਸਾਰੀ ਚੀਜ਼ ਦਾ ਇਲਾਜ ਹੈਗਾ। ਪਰ ਮਾਈਂਡ ਪੱਖੋਂ ਅਪਾਹਜ ਹੋ ਗਏ, ਬੇਈਮਾਨੀ ਰੱਖਣ ਲੱਗ ਗਏ ਮਨ ਚ ਪ੍ਰੈਕਟਿਸ ਦੇ ਟਾਈਮ, ਇਹਦਾ ਇਲਾਜ ਹੈ ਨਹੀਂਗਾ, ਇਹਦਾ ਇਲਾਜ ਹੈ ਨਹੀਂਗਾ, ਸਮਝਦੇ ਆ ਨਾ? ਕਿਉਂਕਿ ਇਹਨੂੰ ਪਤਾ ਹੀ ਨਹੀਂ ਲੱਗਣਾ। ਉਹ ਕਹਿੰਦਾ ਪਹਿਲੀਆਂ ਸਪ੍ਰਿੰਟਾਂ ਚਾਰ ਖਿੱਚ ਕੇ ਕਾਹਨੂੰ ਐਵੇਂ ਮੁੜ ਕੇ ਖੜਨਾ, ਰਹਿਣ ਦਿਓ, ਰਹਿਣ ਦਿਓ। ਕੋਚ ਸਾਹਿਬ ਨੇ 400 ਕਿਹਾ ਸੀਗਾ, ਲੀਚੜਪਣਾ ਮਾਰ ਦਿਓ, ਕਹਿ ਦਿਓ 200 ਤੋਂ ਬਾਅਦ ਲੱਗ ਗਏ ਬਾਈ। ਇਹਦਾ ਇਲਾਜ ਹੈ ਨਹੀਂਗਾ। 400 ਕਿਹਾ ਹੈ ਤੇ 425 ਲੱਗਣਗੇ, ਇਹਦਾ ਮਤਲਬ ਮਨ ਓਕੇ ਹੈ। 400 ਕਿਹਾ ਤੇ 500 ਲੱਗੂਗਾ, ਇਹਦਾ ਮਤਲਬ ਮਨ ਜਿਹਨੇ ਕੰਮ ਕਰਨਾ ਹੈ, ਤੁਹਾਨੂੰ ਤਾਂਹ ਲੈ ਕੇ ਜਾਣਾ, ਇਹਦਾ ਮਤਲਬ ਪੂਰਾ ਚਾਰਜ ਕੱਢਦਾ ਹੈ, ਰਿਜ਼ਲਟ ਦੇਊਗਾ। 400 ਕਿਹਾ ਹੈ ਤੇ 250 ਲਾ ਕੇ ਝੂਠ ਮਾਰਤਾ, ਫੜ ਲਓ ਬਾਈ, ਲਾਤਾ, ਨਿਬੇੜਤਾ, ਬਹਿੰਦੇ ਨਿਬੇੜਤਾ। ਇਹਦਾ ਮਤਲਬ ਹੈ ਤੁਸੀਂ ਆਪਦੇ ਆਪ ਨਾਲ ਚੀਟਿੰਗ ਕਰ ਰਹੇ ਆ। ਸਪ੍ਰਿੰਟਾਂ ਚਾਰ ਲੱਗਣੀਆਂ ਪਹਿਲੀਆਂ, ਤਿੰਨ ਲੱਗਣੀਆਂ, ਖਿੱਚ ਕੇ ਜ਼ੋਰ ਲਾਇਆ ਹੀ ਨਹੀਂਗਾ, ਐਵੇਂ ਆਏ ਮਾੜਾ ਜਿਹਾ ਲੰਘਾਤਾ, ਆਪਦੇ ਨਾਲ ਚੀਟਿੰਗ ਕਰ ਰਹੇ ਆ। ਇਸ ਬਿਮਾਰੀ ਦਾ ਇਲਾਜ ਹੈ ਨਹੀਂਗਾ, ਸਮਝਦੇ ਆ ਨਾ? ਇਹ ਬਿਮਾਰੀ ਦਾ ਇਲਾਜ ਹੈ ਨਹੀਂਗਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼।
ਗੁੱਡ, ਸ਼ਾਬਾਸ਼, ਗੁੱਡ। ਬਸ, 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 ਠੀਕ ਆ, ਬਸ, ਬਸ, ਓਕੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਵੱਡਾ ਹੱਥ ਨਹੀਂ ਗਿਆ ਉੱਥੇ। ਹੱਥ ਪੱਕਾ ਨਾ ਕਿ ਟੱਚ ਸਮਾਪਤ ਹੋ ਜੇ, ਟੱਚ ਲੱਗ ਗਿਆ ਤੇ ਗੱਲ ਬਣ ਗਈ। ਸੈਂਟਰ 'ਚ ਰਹਿ ਕੇ ਓਏ। ਭਾਵਾਂ ਦੀ ਕੁਛ ਹੋ ਜੇ, ਤੇਰੀਆਂ ਬਾਹਾਂ ਐ ਤਾਂ ਚੜ ਕੇ ਜੇ 2 ਨੰਬਰ ਵਾਲਾ ਆਉਂਦਾ ਤੇ ਉਹਦਾ ਮੋਢਾ ਫੜ ਕੇ ਐਂ ਘੁਮਾਉਣਾ ਐ, ਐਂ ਕਰਕੇ ਆ ਆਉਂਦਾ ਬੰਦਾ ਤੇ ਤੂੰ ਪ੍ਰੈਸ ਤੇਰੀ ਵੱਜਣੀ ਚਾਹੀਦੀ ਆ। ਸ਼ੋਲਡਰਾਂ ਤੇ ਹੱਥ, ਮੋਢਿਆਂ ਤੇ ਉਹਦੇ ਹੱਥ, ਬਾਹਾਂ ਤੇ ਉਹਦੀ ਪੁੱਛ ਐਂ ਕਰਕੇ, ਐਂ ਕਰਕੇ ਚਾਹੀਦਾ, ਨਾ ਕਿ ਤੇਰੀਆਂ ਬਾਹਾਂ ਤਾਂ ਚੜਨ। ਠੀਕ ਆ? ਹਾਂ, ਉਹੀ ਫੋਕਾ ਹੀ ਪਾਉਂਦੀ ਸਿੱਟ ਕੇ ਦੇਖ ਅੱਡੀ ਤੇ ਕਰਕੇ। ਹਾਂ, ਕੋਚ ਤੇ ਦੂਜਾ, ਹਾਂ, ਪਾ ਕੇ ਦੇਖਿਆ ਕਰ ਹੌਲੀ ਕਿਤੇ ਨੇ ਐਂ ਕਰਕੇ ਤੇ ਮੁੜ ਕੇ ਖੜਾ ਹੋਣਾ, ਖੜਾ ਹੋਣ ਲੱਗ ਕੇ ਗੱਲ ਬਣ ਗਈ। ਕਈ ਵਾਰੀ ਫਸ ਜਾਂਦਾ ਕਸੂਤਾ ਬੰਦਾ ਜਦੋਂ ਐਂ ਕਰਕੇ ਐਂ ਮਾਰਦਾ ਤੇ ਨਾਲ ਹੀ ਬੰਦਾ ਚੜ ਜਾਂਦਾ ਅਗਲੇ ਪਾਸੇ ਢੂਈ ਤੇ। ਵੱਡਾ ਵਿਚਾਲੇ ਰਹਿ ਕੇ ਜਮਾ ਇੱਥੋਂ ਹੀ, ਇੱਥੋਂ ਹੀ। ਵੈਰੀ ਗੁੱਡ, ਛੱਡ ਦੇ, ਛੱਡ ਦੇ। ਆਹ ਚੀਜ਼ ਕਰਨੀ ਹੈ ਲੱਭਿਆ, ਆਹ ਚੀਜ਼ ਹੋਣੀ ਚਾਹੀਦੀ ਹੈ ਤੁਹਾਡੀ। ਗੋਰਿਆ, ਆਹ ਚੀਜ਼ ਤੂੰ ਵੀ ਇਹ ਚੀਜ਼ ਜਦੋਂ ਹੁਣ ਆਪਾਂ ਰਿਹਰਸਲ ਕਰ, ਆਪਾਂ ਨੂੰ ਪੈਂਟਾਂ ਦਾ ਨਹੀਂਗਾ, ਇਹ ਆਪਣੇ ਕੋਲ ਰੇਡਰ ਮਿਲੇ ਵੇ ਤੈਨੂੰ। ਖੜ ਜਾ ਇੱਕ ਮਿੰਟ, ਆਪਾਂ ਨੂੰ ਕੋਲ ਰੇਡਰ ਮਿਲੇ ਵੇ ਆ। ਤੁਸੀਂ ਕੋਈ ਨਵੀਂ ਖੋਜ ਕਰਨੀ ਆ, ਨਵੀਂ ਖੋਜ ਕਰਨੀ ਆ ਐਂ ਕਰਕੇ, ਨਾ ਕਿ ਪਹਿਲਾਂ ਵਾਲ ਕੋਈ ਐਂ ਧੌਣ ਚ ਮਾਰੀ, ਧੌਣ ਧਾਣ ਸਰਦੇ ਨੂੰ ਛੇੜਨਾ। ਹੁਣ ਮੈਨੂੰ ਦੱਸ, ਜਿਵੇਂ 10 5% ਰੇਡਰ ਜਿੱਤਦੇ ਆ, ਉਹਨਾਂ ਨੇ ਜਿੱਤਣਾ, ਉਹਨਾਂ ਦੀ ਧੌਣ ਛੇੜੀ ਜਾਵਾਂਗੇ ਤਾਂ ਪਹਿਲਾਂ ਹੀ ਭਾਲਦੇ ਆ। ਤੁਸੀਂ ਇੱਕ ਅੱਧਾ ਜੱਫਾ ਬਣਾਉਣ ਜਾਣ ਲੱਗ ਗਏ, ਤੁਹਾਡਾ ਮੁੱਲ ਪੈਣ ਲੱਗ ਜੂਗਾ ਵੀ ਜੱਫਾ ਬਣਾਤਾ ਸੀ। ਆਇਆ ਹੁਣ ਇਹਦੇ ਉੱਤੋਂ ਤਾਂ ਲਾਉਣਾ ਹੀ ਰਿਹਾ, ਇੱਥੋਂ ਕਰਕੇ ਹੀ ਹੋਣਾ ਜੇ ਕਿਤੇ ਕੇਰਾਂ ਸੈਟਿੰਗ ਕਰਕੇ ਛੱਡਦੇ ਨਹੀਂ ਕਿ ਫਿਰ ਤੁਸੀਂ ਇਹ ਚੀਜ਼ਾਂ ਦੀ ਵਿਉਂਤਬੰਦੀ ਰੱਖਣੀ। ਨਾਲੇ ਜਿਹੜੀ ਧੌਣ ਛੇੜਨੀ ਉਹ ਸਿੱਖਣ ਵਾਲਾ ਕੰਮ ਨਹੀਂ, ਉਹ ਤਾਂ ਊਂ ਆ ਯਾਰ, ਐਂ ਕਰਕੇ ਤੂੰ ਮਾਰ ਲਾ, ਏੜ ਲਾ, ਬਸ ਲੱਗ ਓਏ।
ਕਿੱਥੇ ਲੱਗਿਆ ਹੁਣ, ਕਿੱਥੇ ਲੱਗਿਆ ਆ? ਨਹੀਂ, ਕੋਈ ਹੱਥ ਖੜਨ ਵਾਲਾ ਨਹੀਂ ਮਸਲਾ। ਮੂੰਹ ਪਾਸੇ ਕਰ ਲਿਆ, ਉਵੇਂ ਆ। ਕੋਈ ਵੇਖ ਤਾਂ ਸਹੀ ਉੱਤੇ ਗਾਂਹ ਵੀ ਕੀ ਕਰ ਰਿਹਾ। ਉਹਦੇ ਨਾਲ ਉਹਨੂੰ ਸਪ੍ਰਿੰਟ ਦਿੱਤੀ ਆ, ਤੂੰ ਵੀ ਸਪ੍ਰਿੰਟ ਦੇ, ਠੀਕ ਹੈ। ਹੱਥ ਪੂਰੇ ਵੇਖ ਕੇ ਇੱਥੋਂ ਇੱਥੋਂ ਫੜਿਆ ਜਾਵੇ, ਐ ਤੇ ਨੱਪ, ਬਗਲਾਂ ਤੇ ਭਾਰਾ, ਪਹਿਲਾਂ ਵੇਖ ਵੀ ਕਿੱਥੇ ਜਾਣੇ ਚਾਹੀਦੇ ਆ। ਹੌਲੀ ਗੁਰਾ, ਹੌਲੀ ਗੁਰਾ, ਹੌਲੀ, ਨੇੜੇ ਆ ਸੁਖਾ, ਨੇੜੇ ਆ। ਚੱਲ ਓਏ, ਹਾਂ ਚੱਲ ਚੱਲ, ਵੈਰੀ ਗੁੱਡ। ਨਹੀਂ ਮਾਰਨਾ ਮੂੰਹ ਤੇ, ਗਲਤ ਗਲਤ ਗਲਤ, ਹੱਥ ਗਲਤ ਮਾਰਦਾ, ਗਲਤ ਮਾਰਦਾ, ਨਾ ਨਾ, ਆਏ ਆਏ ਗਲਤ ਮਾਰਦਾ। ਇੱਥੋਂ ਪੁੱਛ ਦੇ ਸਕਦਾ, ਐਂ ਪੁੱਛ ਦੇ ਸਕਦਾ, ਠੀਕ ਹੈ। ਆਹ ਪੁੱਛ ਇੱਕ ਹੱਥ ਨਾਲ ਦੇ ਕੇ ਦੂਜੇ ਨਾਲ ਇਹ ਬਗਲ ਭਰ ਸਕਦਾ, ਐਂ ਕਰਕੇ, ਐਂ ਕਰਕੇ, ਐਂ ਐਂ ਨਹੀਂ ਕਰਨਾ। ਇੱਥੋਂ ਮਾਰ ਕੇ ਆ ਇੱਥੋਂ ਬਗਲ ਪਾ ਸਕਦਾ ਐਂ ਕਰਕੇ, ਠੀਕ ਹੈ। ਆ ਵੇਲਾ ਕੀ ਆ ਹੁਣ? ਚੱਲ ਓਏ, ਚੱਲ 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 ਚੱਲ, ਬਗਲਾਂ ਵਿੱਚ ਦੀ ਕੱਢਣਾ ਹੱਥੋਂ। ਨਹੀਂ ਨਹੀਂ, ਫੇਰ ਫੇਰ ਮੋੜ, ਫੇਰ ਮੋੜ ਥੱਲੇ ਤੂੰ। ਹਾਂ, ਕੋਈ ਨਾ, ਕੋਈ ਨਾ, ਬਸ ਕਰ। ਆ ਦੇਖ, ਇੱਕ ਮਿੰਟ, ਇੱਕ ਮਿੰਟ। ਪਿੱਛੇ ਨੂੰ ਨਹੀਂ ਬੈਲੈਂਸ ਕਰਨਾ, ਐਂ ਨਹੀਂ ਕਰਨਾ, ਐਂ ਡਿੱਗਦਾ। ਇੱਥੇ ਕਰਕੇ ਨੀਵਾਂ ਕਰਕੇ ਇੱਥੇ ਉਹਦੀਆਂ ਬਾਹਾਂ ਦੇ ਵਿੱਚ ਥੱਲੇ ਦੀਆਂ ਐਂ ਕਰਨਾ, ਥੱਲੇ ਦੀ ਕਰਨਾ, ਐਂ ਕਰਕੇ। ਜੇ ਕੇਰਾਂ ਲੰਘ ਗਿਆ ਬਗਲਾਂ ਦੇ ਵਿੱਚ ਦੀ ਬਸ। ਗੱਡੀ ਹੋਏ ਟੱਚ ਲੱਗਣਾ ਚਾਹੀਦਾ ਸੀ, ਲੱਗ ਗਿਆ ਸੀ, ਲੱਗ ਫਿਰ ਮਾਰੀ ਨਹੀਂ ਬਾਂਹ ਤੇ। ਹੁਣ ਕਿੰਨਾ ਭਰ ਕੇ ਆਇਆ ਉਹ, ਕਿੱਥੇ ਸੀਗੀ? ਐ ਮਾਰਦਾ ਪਰ ਭੁੱਲ ਜਾਣਾ, ਚਾਹੀਦੀ ਸੀ ਐਤਕੀ ਮਾਰਨੀ, ਐਂ ਕਰਕੇ ਮਾਰ। ਨਹੀਂ ਗਿਆ, ਨਹੀਂ ਗਿਆ, ਨਹੀਂ। ਤੋਰ ਸੈੱਟ, ਤੋਰ ਸੈੱਟ ਆ, ਫੜ ਗਿਆ ਤੂੰ ਇਹਨੂੰ। ਕਿੱਥੇ ਕਿੱਥੇ? ਉੱਠ ਤਾਂ ਨਾਲ, ਉੱਠ ਤਾਂ। ਚੱਲ ਚੱਲ, ਨਾਲ ਭੱਜਣਾ ਆਇਆ ਜੇ ਹੱਥ ਕੱਲੇ ਕੱਲੇ ਵੇਖ ਲਈ, ਭੱਜਣਾ ਹੈ। ਫੁੱਲ ਫੁੱਲ ਲਾ ਦੇ ਹੱਥ ਗਲ ਚ ਮਾਰਾ ਇੱਕ। ਚੱਲ ਚੱਲ, ਫਿਰ ਭੱਜ। ਵੈਰੀ ਗੁੱਡ। ਕਿਵੇਂ ਆ ਪੁੱਛ ਮਾਰਦਾ, ਕਿਵੇਂ ਪਰਲੀ ਬਾਂਹ ਨੂੰ ਕਿਉਂ ਨਹੀਂ ਫੜ ਕੇ ਐਂ ਕਰਦਾ? ਆਹ ਬਾਂਹ ਤੇ, ਆਹ ਬਾਂਹ ਤੇ ਟਰਨਾ ਉਹਦੀ, ਆਹ ਬਾਂਹ ਤੇ ਟਰਨਾ। ਇਹਨੂੰ ਮਾਰ ਇੱਥੋਂ ਕਰਕੇ, ਐਂ ਮੁੜੂਗਾ। ਆ ਜਾ, ਕੋਈ ਨਾ, ਕੋਈ ਨਾ। ਗੁੱਡ ਓਏ, ਚੱਲ, ਹਾਂ, ਵੈਰੀ ਗੁੱਡ। ਕੋਈ ਨਾ, ਕੋਈ ਨਾ, ਬਸ ਕਰ, ਬਸ ਕਰ। ਸਾਈਡ ਨੂੰ ਨਿਕਲ ਜਾ ਕਰ ਜਦੋਂ ਇੱਕ ਵਾਰੀ ਛੱਡਦਾ ਹੁੰਨਾ, ਉਰਲੇ ਪਾਸੇ ਨੂੰ ਪੈਰ ਰੱਖ, ਐਂ ਮਾਰਦੀ ਬਜਾਏ ਉਰਲੇ ਪਾਸੇ ਨੂੰ ਆ ਜਾ, ਤਾਂ ਕਿ ਮੂਹਰੇ ਹੋ ਜਾਏ ਤੂੰ ਉਹਦੇ। ਬਸ। ਏ ਗੋਰਾ ਨੇੜੇ ਆ, ਗੋਰਾ ਨੇੜੇ ਆ, ਗੋਰਾ ਨੇੜੇ ਆ। ਹਾਂ, ਐ ਕੰਮ ਕਰਕੇ ਨਾ ਦਿਮਾਗ ਤੇਰਾ ਵੀ ਉਹ ਕੀ ਕਰ ਰਿਹਾ, ਉਹ ਲੱਤ ਫੜ ਰਿਹਾ, ਮੈਂ ਐਂ ਕਰਕੇ ਖੜਾ, ਤੂੰ ਕਿੱਧਰ ਨੂੰ ਮਾਰਨਾ ਹੈ, ਤੂੰ ਉਰਲੇ ਪਾਸੇ ਨੂੰ ਆਉਣਾ ਕਿ ਜਾਂ ਪਰਲੇ ਪਾਸੇ ਨੂੰ ਆਉਣਾ, ਇਹ ਸਾਰੀ ਚੀਜ਼ ਤੇਰੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ, ਸਮਝ? ਫੜ ਕੇ ਐਂ ਕਰਕੇ ਪੈਰਾਂ ਦੀ ਐਂ ਮੂਵਮੈਂਟ ਲੈ ਕੇ ਫੇਰ ਇਹਨੂੰ ਛੱਡਣਾ, ਐਂ ਕਰਕੇ ਐਂ ਹੀ ਰੱਖਣਾ। ਇਹਨਾਂ ਬੰਦਿਆਂ ਤੇ ਜੋ ਰੇਡ ਪਾਉਣਾ, ਕਾਹਲੀ ਕਰਨੀ ਨਹੀਂ। ਕਾਹਲੀ ਤਾਂ ਉਦੋਂ ਕਰਨੀ ਹੈ ਜਦੋਂ ਤੈਨੂੰ ਪਤਾ ਹੈ ਵੀ ਟੌਪ ਦਾ ਜਾਫੀ ਖੜਾ ਹੈ, ਉਦੋਂ ਤੈਨੂੰ ਐਂ ਹੋਣਾ ਚਾਹੀਦਾ ਵੀ ਮੈਂ ਬਾਂਹ ਫੜ ਕੇ ਤੇ ਭੱਜ ਕੇ ਜਾਣਾ। ਜਦੋਂ ਤੈਨੂੰ ਪਤਾ ਵੀ ਨਾਰਮਲ ਹੈ ਤੇ ਤੂੰ ਸੌਖਾ ਹੀ ਤੇਰੇ 'ਚ ਜਾਨ ਜ਼ਿਆਦਾ, ਉਹਦਾ ਇਸਤੇਮਾਲ ਕਰਕੇ ਐਂ ਫੜ ਕੇ ਬਾਂਹ ਨੂੰ ਤੇ ਉਹ ਮਾਰਨਾ ਐਂ ਕਰਕੇ। ਇੱਥੋਂ ਸਿੱਖਣਾ ਹੈ ਬਾਂਹ ਫੜਨੀ, ਸਮਝਦੇ ਆ ਨਾ? ਔਰ ਇੱਕੇ ਵਾਰੀ ਟਰਨ ਭੰਨਣੀ ਹੈ, ਪਹਿਲੀ ਵਾਰੀ ਇੱਥੋਂ ਕਰਕੇ ਪਹਿਲੀ ਵਾਰੀ ਬਾਂਹ ਫੜ ਕੇ ਐਂ ਆਉਣਾ, ਨਾ ਕਿ ਦੋ ਤਿੰਨ ਵਾਰੀ ਉਹ ਟਰਨ। ਜੇ ਉਹ ਟਰਨ ਮੋੜਦਾ ਹੈ, ਇਹਦਾ ਮਤਲਬ ਉਹ ਬੰਦਾ ਕਾਰੀਗਰ ਹੈ।
ਜਾਫ ਲੈਣ ਦੇ ਵਿੱਚ ਦੋ ਟਰਨਾਂ ਮੁੜਤੀਆਂ, ਗੜਬੜ ਹੋ ਗਈ। ਤੂੰ ਪਹਿਲੀ ਵਾਰ ਟਰਨ ਲੈਣਾ, ਓਕੇ ਆ, ਤੂੰ ਕਾਮਯਾਬ ਆ। ਮਿੱਟੀ ਨਾਲ ਚੱਕਿਆ ਕਰ, ਚੱਲ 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 ਚੱਲ, ਸਿੰਗਲ ਹੱਥ ਮਾਰ ਕੇ ਭੱਜਣਾ ਹੈ ਨਾਲ, ਭੱਜਣਾ ਹੈ, ਕੁਛ ਨਹੀਂ ਕਰਦਾ ਤੈਨੂੰ, ਫੜ ਗਿਆ, ਬਸ ਛੱਡ ਦੇ, ਛੱਡ ਦੇ, ਛੱਡ ਦੇ, ਗਲਤੀ ਕਰ ਗਿਆ। ਆਹ ਦੇਖ ਇਹ ਕਿੱਦਾਂ ਕਿੱਦਾਂ ਗਲਤੀ ਕਰਦਾ, ਆਹ ਦੇ, ਆਹ ਦੇ ਇੱਥੋਂ ਫੁੱਲ ਫੁੱਲ ਆਹ ਟਰਨ ਲੈ ਲਾ ਉਦੋਂ ਹੀ ਕਰਕੇ, ਫਿਰ ਤਾਂ ਬਚ ਦੇਗੀ। ਉਹ ਤਾਂ ਚੜ ਗਿਆ ਲੱਕ ਤੇ, ਲੱਕ ਤੇ ਚੜ ਕੇ ਉਹਨੇ ਉੱਥੇ ਰੱਖ ਦੇਣਾ, ਠੀਕ ਹੈ। ਆ ਬਸ ਆ ਜਾ, ਗੁੱਡ, ਫੜ ਗਿਆ, ਬਸ ਛੱਡ ਦੇ, ਛੱਡ ਦੇ। ਬੋਲਾ ਮਤਲਬ ਐਂ ਰਹਿ, ਅਸਲ ਚ ਬੋਲੀ ਐਂ ਕਰਨੀ ਆ ਤੇ ਨਾਲ ਹੀ ਉੱਠਣਾ ਹੈ। ਬੰਦੇ ਨੇ ਪਰਲੇ ਪਾਸੇ ਨੂੰ ਜਾਣਾ, ਤੂੰ ਨਾਲ ਹੀ ਉੱਠ ਕੇ ਆ ਗਿਆ। ਬਸ ਜਿਹੜੀ ਰਿਹਰਸਲ ਹੈ ਉਹ ਯਾਨੀ ਹੱਥਾਂ ਦੀ ਸਫਾਈ ਕਰਨੀ ਆ ਵੀ ਸਾਫ਼ ਹੋਣ। ਮੇਰੇ ਮਾਈਂਡ ਦੇ ਵਿੱਚ ਜਿਹੜੀ ਡਰੈਂਕ ਉੱਠੇ ਉਹ ਐਂ ਹੋਵੇ ਵੀ ਮੈਂ ਉੱਥੇ ਹੀ ਜਾ ਵੜਨਾ। ਜੇ ਇੱਧਰੋਂ ਆ, ਆਹ ਦੇ ਐਸ ਲੱਤ ਤੇ ਮੈਂ ਸੌਖਾ ਹੀ ਫੜਨਾ, ਸੌਖਾ ਹੀ ਫੜਨਾ, ਸਮਝਦੇ ਆ ਨਾ? ਐ ਮੂਹਰੇ ਆ ਤੇ ਮੈਂ ਸੌਖਾ ਹੀ ਇਹਦੇ ਵਿੱਚ ਦੀ ਪਾ ਕੇ, ਇਹਦੇ ਵਿੱਚ ਦੀ ਪਾ ਕੇ ਤੇ ਐਂ ਮਾਰਨਾ, ਐਂ ਮਾਰਨਾ ਮੈਂ ਕਰ ਕਰਕੇ ਸੌਖਾ ਹੀ। ਬਸ ਆਹ ਚੀਜ਼ ਮੋੜਨੀ ਆ। ਜਦੋਂ ਆਹ ਬਾਂਹ ਪੈ ਜਾਂਦੀ ਐਂ ਕਰਕੇ ਤੇ ਆਹ ਸਾਈਡ ਦੇ ਥੱਲੇ, ਆਹ ਬਾਂਹ ਪੈ ਜਾਂਦੀ ਤੇ ਆਹ ਸਾਈਡ, ਜਿੱਧਰ ਤੈਨੂੰ ਸੌਖਾ ਲੱਗ ਰਿਹਾ ਵੀ ਮੇਰਾ ਇੱਧਰ ਜ਼ੋਰ ਜ਼ਿਆਦਾ ਚੜ੍ਹਦਾ, ਸਮਝ, ਇੱਧਰ ਦੀ ਜਾਂਦਾ ਤਾਂ ਆਹ ਠੀਕ ਹੈ, ਜੇ ਇੱਧਰ ਦੀ ਜਾਂਦਾ ਤਾਂ ਆਹ ਠੀਕ ਹੈ। ਜਾਫ ਲੈਣ ਦੇ ਇੱਥੇ ਨਿਸ਼ਾਨੇ ਵੱਜੀ ਜਾਣ ਜੇ ਜੱਫੇ ਤੁਸੀਂ ਚਾਹੁੰਦੇ ਆ, ਤੁਸੀਂ ਜਿੱਤ ਚਾਹੁੰਦੇ ਆ ਤਾਂ। ਤਾਕਤ ਦਾ ਨਹੀਂ ਫਰਕ, ਤੁਹਾਡੀ ਡਰੈਂਕ ਦਾ ਫਰਕ ਆ। ਤੁਹਾਡੀ ਡਰੈਂਕ ਐਂ ਬਣਨ ਲੱਗਿਆ, ਬਹੁਤ ਸੋਹਣੇ ਕੱਟ ਮਾਰੇ, ਜਿੰਨੇ ਵੀ ਮਾਰੇ ਬਹੁਤ ਸੋਹਣੇ ਮਾਰੇ। ਇੱਧਰਲੀ ਕੰਨੀ ਵਾਲਾ ਵੀ ਬੰਦਾ ਐਂ ਮਾਰ ਕੇ ਕੋਸ਼ਿਸ਼ ਕਰੋ। ਰਿਹਰਸਲ ਦਾ ਮਤਲਬ ਆਪਣੇ 65 ਦਾ ਨਹੀਂ, ਜਿਹੜੀ ਚੀਜ਼ ਕਰਨੀ ਆ ਨਵੀਂ ਤੋਂ ਨਵੀਂ ਕਰਨ ਸਿੱਖਣੀ ਆ, ਸਮਝਦੇ ਆ? ਦਾਜ ਦਾ ਸਭ ਤੋਂ ਜਦੋਂ ਉਧਰੋਂ ਵੱਡਾ ਰੇਡਰ ਆਉਂਦਾ ਹੈ, ਮੈਕ ਰਾਹੀਂ ਬੋਲਿਆ ਜਾਂਦਾ, ਐਟੋਮੈਟਿਕਲੀ ਤੁਹਾਡਾ ਦਿਮਾਗ ਦੇ ਵਿੱਚ ਖਲਬਲੀ ਮੱਚਦੀ ਹੈ, ਤੁਹਾਡੇ ਦਿਮਾਗ ਦੇ ਵਿੱਚ ਐਟੋਮੈਟਿਕਲੀ ਉਹ ਚੀਜ਼ ਆਉਂਦੀ ਵੀ ਇਹ ਤਾਂ ਵੱਡਾ ਹੈ। ਉਹ ਚੀਜ਼ ਨਹੀਂ ਕਰਨੀ, ਜੋ ਮਰਜ਼ੀ ਹੈ, ਤੁਸੀਂ ਹੱਥ ਰਗੜ ਕੇ ਐਂ ਕਰਕੇ ਖੜ ਜਾਣਾ, ਜਿਹੜਾ ਮਰਜ਼ੀ ਆਉਂਦਾ ਰਹਿਣ ਦੇ। ਇਹ ਮਨ ਦੇ ਵਿੱਚੋਂ ਕੱਢਣਾ ਹੈ। ਤੁਹਾਡੇ ਮਨ ਦੇ ਵਿੱਚ ਇੱਕ ਵਸਣਾ ਚਾਹੀਦਾ ਕਿ ਜਿਹੜਾ ਮਰਜ਼ੀ ਰੇਡਰ ਮੈਂ ਜੱਫਾ ਲਾਉਣਾ ਪੱਕਾ ਹੈ, ਜੋ ਮਰਜ਼ੀ ਹੁੰਦਾ, ਜਿਵੇਂ ਬਣੇ ਇਸ ਲਈ ਫੇਰ ਆ, ਸਮਝ ਗਏ?